ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਨਾ, ਇਹ ਪਿੰਡ ਲੋਹਗੜ੍ਹ, ਇਸ ਪਿੰਡ ਨੂੰ ਤਹਿਸੀਲ ਪੈਂਦੀ ਹੈ ਧਰਮਕੋਟ ਦੇ ਜ਼ਿਲ੍ਹਾ ਮੋਗਾ ਹੈ। ਮੋਗੇ ਦੇ ਕੋਲੇ ਰਹਿ ਜਾਂਦਾ ਦੋਸਤੋ ਪਿੰਡ ਇਹ। ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਦੋਸਤੋ, ਇਹ ਚੌਥਾ ਸੂਆ ਸੂਣ ਵਾਲੀ ਹੈ। ਦਿਨੇ ਦੇ ਇੱਕ ਦੋ ਦਿਨ ਮੇਰੇ ਹਿਸਾਬ ਦੇ ਨਾਲ ਲਊਗੀ ਮੱਝ। ਤੇ ਕੱਦ ਕਾਠ ਮੱਝ ਦਾ ਦਰਮਿਆਨਾ ਹੈ, ਸਿੰਗ ਥੋੜੇ ਜਿਹੇ ਖੁੱਲੇ ਆ। ਹਵਾਨੇ ਦੀ ਤਿਆਰੀ ਮੱਝ ਨੇ ਬਹੁਤ ਸੋਹਣੀ ਕੀਤੀ ਹੈ, ਬਾਕਮਾਲ ਹਵਾਨੇ ਦੀ ਤਿਆਰੀ ਹੈ। ਵੀਰ ਕਹਿੰਦਾ ਇਹ ਚੌਥਾ ਸੂਆ ਦੋਸਤੋ ਸੂਣ ਵਾਲੀ ਹੈ। ਜਿਹੜੇ ਵੀ ਭਰਾਵਾਂ ਨੂੰ ਦੋਸਤੋ ਮਸਾ ਮੱਝ ਪਸੰਦ ਆਈ, ਉਹ ਵੀਰ ਨੂੰ ਕਾਲ ਕਰ ਲਿਓ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਚਲਾਤਾ। ਬਾਕੀ ਧਿਆਨ ਨਾਲ ਦੋਸਤੋ ਤੁਸੀਂ ਦੇਖ ਲਓ। ਆਹ ਦੁਬਾਰੇ ਫਿਰ ਹਵਾਨਾ ਤੁਹਾਨੂੰ ਵੀਰ ਤੋਰ ਕੇ ਦਿਖਾਈ ਜਾਂਦਾ ਹੈ। ਮੱਥੇ ਤੇ ਥੋੜਾ ਜਿਹਾ ਬੱਲ ਹੈ ਮੱਝ ਦੇ, ਤੇ ਆਹ ਸਿੰਗਾਂ ਦਾ ਸਾਈਜ਼ ਦੇਖ ਲਓ, ਕੱਦ ਕਾਠ ਮੱਝ ਦਾ ਦਰਮਿਆਨਾ ਹੈ। ਤੇ ਰੇਟ ਦੋਸਤੋ ਇਹਦਾ ਪਚਾਨਵੇਂ ਹਜ਼ਾਰ ਰੁਪਏ ਮੰਗਦਾ ਬਾਈ। ਚੌਥਾ ਸੂਆ ਇਹ ਸੂਣ ਵਾਲੀ ਹੈਗੀ। ਨੰਬਰ ਬਾਈ ਦਾ ਸਕਰੀਨ ਤੇ ਹੈ, ਕੰਟੈਕਟ ਕਰ ਲਿਓ ਜਿਹੜੇ ਭਰਾਵਾਂ ਨੂੰ ਚੰਗੀ ਲੱਗੀ। ਬਾਕੀ ਤੁਸੀਂ ਪੈਸੇ ਲਾਉਣੇ ਆ ਭਰਾਵੋ, ਮੇਰਾ ਕੰਮ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ, ਅਗਲੀ ਜੋ ਵੀ ਕਾਰਵਾਈ ਹੈ ਉਹ ਤੁਹਾਡੀ ਹੈ। ਤੁਸੀਂ ਪਸ਼ੂ ਨੂੰ ਕਿੱਦਾਂ ਖਰੀਦਦੇ ਹੋ, ਆਫਲਾਈਨ ਖਰੀਦਦੇ ਹੋ, ਆਨਲਾਈਨ ਖਰੀਦਦੇ ਹੋ, ਉਹ ਕੰਮ ਤੁਹਾਡਾ ਹੈ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।